ਮੇਰਾ ਨਾਮ ਹੈਗਾ ਔਰ ਕਲੋਨੀ ਦੀਆਂ ਜੋ ਪ੍ਰੋਬਲਮਸ ਹੈਗੀਆਂ ਪੁੱਡਾ ਕਲੋਨੀ ਦੀਆਂ ਉਹਦੇ ਉੱਤੇ ਮੈਂ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਆਗੂ ਕਰਾਉਣਾ ਚਾਹੁੰਦਾ ਕੀ ਕੀ ਪ੍ਰੋਬਲਮ ਨੇ ਮੇਜਰ ਪ੍ਰੋਬਲਮ ਤੇ ਹੈ ਹੈ ਕਿ ਅਸੀਂ 17 ਤੋਂ ਇੱਥੇ ਹੈਗੇ ਆਏ ਹੋਏ 18 ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਮੰਦਰ ਲਈ ਅਪਲੀਕੇਸ਼ਨਾਂ ਦਿੱਤੀ ਹੋਈਆਂ ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ ਉਹਨੇ ਉਹਨੇ ਪੈਸੇ ਵੀ ਸਾਫ ਜਮ੍ਹਾਂ ਕਰਾਏ 10% ਉਹਦੇ ਬਾਝੂ ਦੀ ਕੋਈ ਸੁਣਾਈ ਨਹੀਂ ਹੈਗੀ ਔਰ ਸੈਕੰਡਲੀ ਕੀ ਹੈਗਾ ਕਿ ਸਾਹਮਣੇ ਵੱਡੀ ਮੇਜਰ ਪ੍ਰੋਬਲਮ ਹੈ ਆਂਦੀ ਹੈ ਕਿ ਜਿਹੜਾ ਵੀ ਸੀਏ ਅਪਾਇੰਟ ਹੁੰਦਾ ਉਹ 5 6 ਮਹੀਨੇ ਦੀ ਟ੍ਰਾਂਸਫਰ ਕਰਕੇ ਕਰਾ ਕੇ ਚਲਾ ਜਾਂਦਾ ਹੈਗਾ ਉਹ ਸਾਡੀ ਫਾਈਲ ਉੱਥੇ ਦੀ ਉੱਥੇ ਹੀ ਰਹਿੰਦੀ ਕਿਉਂਕਿ ਉਹਦੇ ਤੋਂ ਕੋਈ ਕਾਰਵਾਈ ਨਹੀਂ ਹੁੰਦੀ। ਉਹ ਜੇ ਅਪਾਇੰਟਮੈਂਟ ਲੈਂਦੇ ਆ ਗਿਆ ਸਾਨੂੰ ਅਪਾਇੰਟਮੈਂਟ ਹੀ ਨਹੀਂ ਮਿਲਦੀਆਂ ਕਿਆਂ। ਜੇ ਜਾਇਦਾ ਹੈਗਾ ਤੇ ਉੱਥੇ ਕੋਈ ਅਫਸਰ ਨਹੀਂ ਮਿਲਦਾ ਸਾਨੂੰ। ਕਿਹੜੀ-ਕਿਹੜੀ ਕੰਪਲੇਂਟਸ ਕੀਤੀਆਂ ਗਈਆਂ ਕਿਹੜੀ-ਕਿਹੜੀ ਪ੍ਰੋਬਲਮ ਹੁੰਦੀ ਹੈ? ਕੰਪਲੇਂਟਸ ਤਾਂ ਬਹੁਤ ਹੈਗੀਆਂ ਸਟਰੀਟ ਲਾਈਟ ਇੱਥੇ ਪ੍ਰੋਪਰ ਨਹੀਂ ਜਗਦੀ ਹੈਗੀਆਂ ਸਾਰੇ ਜਾ ਕੇ ਹੁਣ ਤੁਸੀਂ ਚੈੱਕ ਕਰੋਗੇ ਅੱਧੀਆਂ ਸਟਰੀਟ ਲਾਈਟ ਬੰਦ ਪਈਆਂ ਹੋਈਆਂ ਔਰ ਇੱਥੋਂ ਸਾਰੇ ਸਿਆਰ ਕਰਦੇ ਆ ਸਵੇਰੇ ਸ਼ਾਮ ਮੇਰੇ ਜਿ ਸਰ ਕਰਨੀ ਪੈਂਦੀ ਆ ਸਾਨੂੰ ਫੋਨਾਂ ਦੀ ਲਾਈਟਾਂ ਆਪਣੀਆਂ ਜਗਾਉਣੀਆਂ ਪੈਂਦੀ ਆ ਸੈਲ ਕਰਨ ਲਈ। ਔਰ ਸੈਕੰਡਲੀ ਹੈਗਾ ਜਿਹੜਾ ਕਿ ਪੁਲ ਬਣਿਆ ਗਿਆ ਉਹਦੇ ਅੱਗੇ ਕਿਹਾ ਗਿਆ ਹੈਗਾ ਦੁਬਾਰਾ ਕਹਿੰਦੇ ਆ ਗਿਆ ਕਿ ਸਟਰੀਟ ਲਾਈਟਾਂ ਦੇ ਜਿਹੜੇ ਹੈਗੇ ਲਾਈਟ ਪੋਲ ਲੱਗੇ ਹੋਏ, ਬਿਜਲੀ ਦੇ ਪੋਲ ਲੱਗੇ ਹੋਏ, ਨਾ ਪੁਡਾ ਨੇ ਹੁਣ ਤੱਕ ਪੈਸੇ ਜਮ੍ਹਾਂ ਕਰਾਏ ਆ 6 ਮਹੀਨੇ ਪੋਲ ਬਣਿਆ ਨਹੀਂ ਹੋ ਗਿਆ। ਇਹ ਪਾ ਪੁਡਾ ਕਲੋਨੀ ਦਾ ਥੋੜਾ ਪੈਸੇ ਜਮ੍ਹਾਂ ਕਰਾਣੇ ਆ ਗਿਆ ਤੇ ਪੁਡਾ ਨੇ ਜਮ੍ਹਾਂ ਕਰਾਣੇ ਆ ਗਿਆ, ਨਾ ਕਿ ਕੋਣੀ ਵਾਸੀਆਂ ਨੇ ਕਰਾਣੇ ਆ ਗਿਆ। ਹਰ ਕੰਮ ਡਿਲੇ ਹੁੰਦਾ ਹੈਗਾ, ਕੋਈ ਵੀ ਕੰਮ ਕਰਕੇ ਰਾਜੀ ਨਹੀਂ ਹੈਗਾ ਡਿਪ ਕੁਝ ਕਰਾ ਦੀ ਬੀਲੀ ਕਹਿ ਰਹੀ ਹੈ 10 ਦਿਨਾਂ ਤੋਂ ਬੰਦ ਹੈ ਕੀ ਕਰਨ ਲੱਗਦਾ ਉਹਦਾ ਇਹ ਇਹਦਾ ਕੰਮ ਤੇ ਹੁਣ ਬੀਲੀ ਵਾਲੇ ਦੱਸ ਸਕਦੇ ਜਾਂ ਪੁੱਡਾ ਦੇ ਜੇਈ ਜਾਂ ਜੇ ਵੀ ਇੰਜੀਨੀਅਰ ਹੈਗੇ ਉਹ ਆਂਦੇ ਹੀ ਨਹੀਂ ਹੈਗੇ ਇੱਥੇ ਐਸਡੀਓ ਵਗੈਰਾ ਅੰਮ੍ਰਿਤਸਰ ਜਾਣਾ ਪੈਂਦਾ 150 ਏਕੜ ਚਾ ਕਲੋਨੀ ਹੈਗੀ ਇੱਥੇ ਇਹਨਾਂ ਨੇ ਇੱਕ ਦਫ਼ਤਰ ਕਿਉਂ ਨਹੀਂ ਬਣਾਇਆ ਜਿਹੜਾ ਕਿ ਇੱਥੇ ਹੋਣਾ ਚਾਹੀਦਾ ਹੈ ਕਲੋਨੀ ਦੇ ਵਿੱਚ ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਹੈ ਕਈ ਦਿਨਾਂ ਤੋਂ ਇਹਨਾਂ ਦੇ 50-60 ਘਰਾਂ ਦੀ ਬਿਜਲੀ ਜਿਹੜੀ ਬੰਦ ਆ। ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ ਕਰੋੜ-ਕਰੋੜ ਰੁਪਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਕਰੀ ਤਿਆ। ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮਾ ਪੂੰਜੀ ਜਾਂ ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ ਸਾਰੀ-ਸਾਰੀ ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ। ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਭ ਤੋਂ ਪਹਿਲੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀ। ਜੇਕਰ ਕੋਈ ਪ੍ਰਾਈਵੇਟ ਕਲੋਨੀ ਲਾਈਜ਼ਰ ਕਲੋਨੀ ਕੱਟਦਾ ਤੇ ਇਹ ਆਪਣੀਆਂ ਹਦ੍ਹਾਤਾਂ ਦਾ ਬੋੜ ਲਾ ਲੰਦੇ ਆ ਵੀ ਸਭ ਤੋਂ ਪਹਿਲਾਂ ਆ ਦੀ ਚਾਰਦਵਾਰੀ ਕਰਾਓ ਜੀ ਓਰੇ ਬਾਅਦ ਸੀਵਰੇਜ ਓਦੇ ਬਾਅਦ ਵਾਟਰ ਟ੍ਰੀਟਮੈਂਟ ਪਲਾਂਟ ਓਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਓਦੇ ਬਾਅਦ ਸਿਕਿਉਰਿਟੀ ਪਰਪਸ ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰਦਵਾਰੀ ਪੂਰੀ ਐ ਇਹਨੂੰ ਕੱਟੀ ਨੂੰ ਘੱਟੋ ਘੱਟ 12 ਸਾਲ ਹੋ ਗਏ ਨਾ ਇਹਦੀ ਚਾਰਦਵਾਰੀ ਨਾ ਇਹਦਾ ਪੂਰਾ ਸੀਵੇ ਚੱਲਣ ਡਿਆ ਨਾ ਲੋਕਾਂ ਦੇ ਘਰਾਂ 'ਕੀ ਪੀਣ ਵਾਲਾ ਪਾਣੀ ਪਹੁੰਚਣ ਡਿਆ ਐਸੋ ਹੀ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮਨੋਂ ਕਿਸੇ ਪੱਖੋਂ ਵੇਖੋ پارکੇ ਲੱਭਣ ਹੀ ਨਹੀਂ ਦੇਈ ਇਹ ਆਉਣ ਲੱਗਣਿਆ ਜਿਤਨਾ ਕੋਈ ਟੋਆ ਪਟਿਆ ਇਹਨਾਂ ਨੇ ਤੇ ਉਹਦੇ ਵਿੱਚ ਹੀ ਖਲੋਤੇ ਆ ਨਾ ਇੱਥੇ ਕੋਈ پارک ਵਾਲੀ ਸਹੂਲਤ ਨਾ ਕੋਈ ਝੁੱਲਿਆ ਬੱਚਿਆਂ ਦੇ ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ ਨਾ پارک ਦੀ ਬਾਉਂਡਰੀ ਵਾਲ ਵੇਖੋ ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣ ਦੀ ਆ ਪੁੱਡਾ ਦੇ ਵਿੱਚ ਬੱਤੀ ਨਹੀਂ ਆਉਂਦੀ ਜੇਕਰ ਇਹ ਸਮੱਸਿਆ ਦਾ ਹੱਲ 2-3 ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਜ਼ ਪ੍ਰਦਰਸ਼ਨ ਕਰਨਾ ਪਏਗਾ ਜਿਹਦੇ ਵਿੱਚ ਘਟੋ ਘਟ ਹਜ਼ਾਰ ਘਰ ਤੇ ਪੁੱਡਾ ਦਾ ਹੀ ਆ ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ ਪਿੰਡਾਂ 'ਚ ਉਹ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀ ਦੀ ਆ ਜਣੀ ਆ ਉਹਨਾਂ ਚਿਰ ਅਸੀਂ ਹਿਲਣਾ ਨਹੀਂ ਜਿੰਨਾ ਚਿਰ ਇਹ ਕਲੋਨੀ ਦਾ ਸਾਰਾ ਸਮੱਸਿਆ ਦਾ ਹੱਲ ਨਹੀਂ ਹੁੰਦਾ ਇਹ ਜਹਦਰ ਸੁੱਚਾ ਸਿੰਘ ਸਚੇਤਗੜ ਜੋ ਕਾਫੀ ਪਿਛਲੇ 5-6 ਸਾਲ ਤੋਂ ਪੁੱਡਾ ਕਲੋਨੀ ਚ ਰਹਿ ਰਹੇ ਆ ਆਏ ਸੀ ਅਸੀਂ ਪਿੰਡਾਂ ਤੋਂ ਅਸੀਂ ਪੁੱਡਾ ਕਲੋਨੀ ਚੱਲੇ ਆ ਉੱਥੇ ਵਧੀਆ ਸ਼ਹਿਰ ਆ ਵਧੀਆ ਸਹੂਲਤਾਂ ਹੋਣਗੀਆਂ ਪਰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਬੱਤਰ ਬੱਤਰ ਹੋ ਗਏ ਆ ਔਰ ਇੱਥੇ ਹੀ ਬਸ ਨਹੀਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਆ 6-7 ਸਾਲ ਤੋਂ 6-7 ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਆ ਨਾ ਕੋਈ ਬਿਜਲੀ ਦਾ ਪ੍ਰਬੰਧ ਆ ਨਾ ਇੱਥੇ ਕੋਈ ਪਾਰਕਾਂ ਦਾ ਪ੍ਰਬੰਧ ਆ ਅਜੇ ਸਾਡੇ ਉਧਰ ਜਿਹੜੀ ਪਹਿਲੀ ਕਲੋਨੀ ਆ ਉੱਥੇ ਵੀ ਕੋਈ ਐਸਾ ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ ਪੁੱਡਾ ਵੱਲੋਂ ਉਹ ਕੋਈ ਸਹੂਲਤ ਨਹੀਂ ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਸਪਿਸ਼ਲੇ 7-8 ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ 10 ਸਾਲ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ ਕਿੱਡੀ ਮਾੜੀ ਗੱਲ ਆ ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ ਸਾਰਿਆਂ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ ਪਰ ਇੱਕ ਵੀ ਸਹੂਲਤ ਇੱਥੇ ਪੁੱਢਾ ਵਾਲੀ ਨਹੀਂ ਮਿਲਦੀ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਗੱਲਾਂ ਤਾਂ ਬਹੁਤ ਜਾਦੀਆਂ ਨੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕੀਤੀਆਂ ਨੇ ਪਰ ਮੈਂ ਜ਼ਿਆਦਾ ਨਾ ਜਾਂਦਾ ਹੋਇਆ ਬੇਨਤੀ ਕਰੂੰਗਾ ਫਿਲਹਾਲ ਕਿ ਇਹ ਜਿਹੜਾ ਬੱਤੀ ਆ ਉਹ ਤੁਰੰਤ ਬਹਾਲ ਕੀਤੀ ਜਾਵੇ ਜਿਹੜੀਆਂ ਸਹੂਲਤਾਂ ਲਈ ਅਸੀਂ ਪਹਿਲਾਂ ਜਾ ਕੇ ਪੁੱਡਾ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਜਿਵੇਂ ਕਿ ਪੁਰਾ ਪੁਰਜੇ ਬਣ ਗਿਆ ਔਰ ਉਹ ਪੈਲ ਦੇ ਨਾਲ ਜਿਹੜੀਆਂ ਸਾਡੀਆਂ ਹੈਗੀਆਂ ਨੇ ਗਲੇ ਆ ਉਹ ਬੰਦ ਕਰਨ ਵਾਲੇ ਆ ਕੁੱਤੇ ਕਾਫੀ ਜਿਹੜੇ ਆ ਉਹ ਸਾਰੀ ਕਲੋਨੀ ਚ ਫਿਰਦੇ ਆ ਔਰ ਇੱਕ ਦੋ ਇਹੋ ਜਿਹੀਆਂ ਵਾਰਦਾਤਾਂ ਵੀ ਹੋਈਆਂ ਨੇ ਜਿੰਨਾ ਕਰਕੇ ਸਾਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਡੰਗਰ ਆ ਕੇ ਵੱੜ ਜਾਂਦੇ ਨੇ ਉਹਨਾਂ ਦਾ ਚੋਰੀਆਂ ਇੱਥੇ ਹੋ ਰਹੀਆਂ ਨੇ ਹੋਰ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਅ ਨਹੀਂ ਬੋਲਣਾ ਚਾਹੁੰਦਾ ਇਹ ਸਾਰੀਆਂ ਗੱਲਾਂ ਦਾ ਸਾਨੂੰ ਜਿਹੜਾ ਵਾ ਪੰਡਾ ਤੋਂ ਵੀ ਮੀਟਿੰਗ 'ਚ ਕੀ ਫੈਸਲਾ ਲਿਆ ਗਿਆ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਜੇ ਤੇ ਦੇਖਿਓ ਅ ਮੈਂ ਸਮਝਦਾ ਵੀ ਪ੍ਰਸ਼ਾਸਨ ਸਾਡੀ ਗੱਲ ਸੁਣੂਗਾ ਜੇ ਇਹ ਕਰ ਨਹੀਂ ਸੁਣਦਾ ਤੇ ਫਿਰ ਅਸੀਂ ਇਕੱਠੇ ਹੋ ਕੇ ਧਰਨਾ ਵੀ ਦੇ ਸਕਦੇ ਹਾਂ